ਚਾਚਰੀ ਛੰਦ ਤੁਆ ਪ੍ਰਸਾਦ ਗੋਬਿੰਦੇ।
ਇਹ ਸਤਿਗੁਰੂ ਜੀ ਨੇ ਗਾਇਤਰੀ ਮੰਤਰ ਉਚਾਰਨ ਕੀਤਾ। ਜੇ ਪਹਿਲੇ ਪਾਤਸ਼ਾਹ ਨੇ ਮੂਲ ਮੰਤਰ ਵਿੱਚ ਗਾਇਤਰੀ ਮੰਤਰ ਉਚਾਰਿਆ ਹੈ, ਤੇ ਜਿਵੇਂ ਇਹ ਤਾਰਕਾ ਮੰਤਰ ਪੜ੍ਹਦੇ ਹਨ ਜਾਂ ਗਾਇਤਰੀ ਮੰਤਰ ਹੈ, ਭਾਵੇਂ ਉਹ ਲੰਗੜੀ ਹੋ ਗਈ ਸੀ। ਪਾਂਡੇ ਤੁਮਰੀ, ਭਗਤ ਨਾਮਦੇਵ ਜੀ ਨੇ ਉੱਤਰ ਦਿੱਤਾ, ਪਾਂਡੇ ਤੁਮਰੀ ਗਾਇਤਰੀ ਲੋਧੇ ਕਾ ਖੇਤ ਖਾਤੀ ਥੀ, ਲੇਕਰ ਠੇਂਗਾ ਟੰਗਰੀ ਤੋਰੀ ਲਾਂਗਤ ਲਾਂਗਤ ਜਾਤੀ ਥੀ। ਸੋ ਇਹਦੀ ਲੰਮੀ ਹੈ ਸਾਖੀ। ਸੋ ਇਹਦੀ ਲੱਤ ਭੰਨ ਦਿੱਤੀ ਸੀਗੀ, ਸਰਾਪ ਰੂਪੀ ਸੋਟਾ ਮਾਰ ਕਰਕੇ ਸ਼ਕਤੀ ਰੂਪ ਲੱਤ ਤੋੜ ਦਿੱਤੀ ਸੀ। ਪਰ ਐਸੀ ਨਹੀਂ ਜਿਵੇਂ ਉਹ ਗਾਇਤਰੀ ਦਾ ਪਾਠ ਕਰਦੇ ਹੈ, ਜੇ ਮਨ ਇਕਾਗਰ ਨਾ ਹੋਵੇ, ਬਹੁਤੇ ਪੁੱਛਦੇ ਨੇ ਮਨ ਕਿਵੇਂ ਟਿਕਾਈਏ, ਜੇ ਮਨ ਇਕਾਗਰ ਨਾ ਹੋਵੇ, ਆਲਸ ਕਰੇ, ਤਾਂ ਇਸ ਸ਼ਬਦ ਦਾ ਜਾਪ ਬਹੁਤਾ ਕਰਨ ਦੇ ਨਾਲ ਮਨ ਇਕਾਗਰ ਹੋ ਜਾਂਦਾ ਹੈ। ਜ਼ਿਆਦਾ ਅਭਿਆਸ ਕਰੀਏ। ਇਹ ਗਾਇਤਰੀ ਮੰਤਰ ਸਤਿਗੁਰੂ ਜੀ ਨੇ ਇੱਥੇ ਉਚਾਰਿਆ, ਨੂੰ ਹਰਨਾਲੀ ਵੀ ਕਹਿੰਦੇ ਹੈ। ਹਰਨਾਲੀ ਉਹ ਹੁੰਦਾ ਹੈ ਜਿਵੇਂ ਬੈਲ ਜੋੜ ਕੇ ਉਹਨਾਂ ਦੇ ਅੱਗੇ ਹੋਰ ਬੈਲ ਜੋੜ ਲੈਣ, ਇਹਨੂੰ ਹਰਨਾਲੀ ਕਹਿੰਦੇ ਹੈ। ਹਰਨਾਲੀ ਮੰਤਰ ਵੀ ਇਹਦਾ ਨਾਮ ਹੈ ਤੇ ਗਾਇਤਰੀ ਮੰਤਰ ਵੀ ਇਹਦਾ ਨਾਮ ਹੈ। 24 ਅੱਖਰ ਹੈ, ਇਹਦੇ ਅੱਖਰ ਸਾਰੇ 24 ਹੋਣਗੇ, ਭਾਵੇਂ ਗਿਣ ਵੀ ਲਿਓ।
ਗੋਬਿੰਦੇ।
ਗੋਬਿੰਦੇ, ਸੋ ਗੋ ਪਿਰਥਵੀ ਦੀ ਬਿੰਦੇ ਪਾਲਣਾ ਕਰਨ ਵਾਲਾ ਹੈ, ਗੋ ਇੰਦਰੀਆਂ ਦੇ ਬਿੰਦੇ ਪ੍ਰਕਾਸ਼ ਕਰਨ ਵਾਲਾ ਹੈ, ਗੋ ਬਾਣੀ ਕਰਕੇ ਬਿੰਦੇ ਜਾਣਨੇ ਯੋਗ ਹੈ। ਤਿੰਨ ਅੱਖਰ ਹੋ ਗਏ ਇਹ, ਅਰਥ ਵੀ ਤਿੰਨ ਹੋ ਗਏ।
ਮੁਕੰਦੇ।
ਮੁਕੰਦੇ ਮੁਕਤੀ ਦਾਤਾ ਹੈ, ਤਿੰਨ ਅਰਥ ਇਹ ਹਨ।
ਉਦਾਰੇ।
6 ਤੇ ਉਦਾਰੇ ਸਰੇਸ਼ਟ 9 ਅੱਖਰ ਹੋ ਗਏ।
ਅਪਾਰੇ।
ਪਾਰੇ ਪਾਰਾਵਾਰ ਤੋਂ ਰਹਿਤ 12 ਅੱਖਰ ਹੋ ਗਏ।
ਹਰੀਅੰ।
ਹਰੀਅੰ, ਸੋ ਨਾਸ਼ ਕਰਨ ਵਾਲਾ ਸਾਰਿਆਂ ਨੂੰ।
ਕਰੀਅੰ।
ਇਹ ਕਿੰਨੇ ਹੋ ਗਏ? 15 ਹੋ ਗਏ। ਚਲੋ ਮੈਂ ਕੀ ਕਰਦਾ?
ਨਿਰਨਾਮੇ।
ਕਰੀਅੰ ਕਰਨ ਵਾਲਾ ਪੈਦਾ।
ਕਰੀਅੰ। ਨਿਰਨਾਮੇ।
ਸੋ 18 ਤੇ ਨਿਰਨਾਮੇ ਤਿੰਨ ਮੰਨ ਲੈਣੇ, ਚਰਨਾਂ ਵਾਲਾ ਅੱਖਰ ਛੱਡ ਲੈਣਾ ਹੈ, 21।
ਅਕਾਮੇ।
ਅਕਾਮੇ ਕਾਮਨਾ ਤੁਰਿਆ ਤਾਂ 24 ਅੱਖਰ ਹੋ ਗਏ। 24 ਅੱਖਰ ਗਾਇਤਰੀ ਦੇ ਹੁੰਦੇ ਤੇ 24 ਅੱਖਰ ਇਸ ਜਾਪ ਦੇ ਹਨ।
ਭੁਜੰਗ ਪ੍ਰਿਆਤ ਛੰਦ ਚਤੁਰ ਚਕਰ ਕਰਤਾ।
ਚਤਰ ਚੱਕਰ ਕਰਤਾ, ਚੌਹਾਂ ਚੱਕਾਂ ਨੂੰ ਕਰਨ ਵਾਲਾ
ਚਤੁਰ ਚਕਰ ਹਰਤਾ।
ਤੇ ਚੌਹਾਂ ਚੱਕਾਂ ਨੂੰ ਹਰਨ ਵਾਲਾ,
ਚਤੁਰ ਚਕਰ ਦਾਨੇ।
ਸਾਰੇ ਚੱਕਾਂ ਦੇ ਵਿੱਚ ਦੇਣ ਵਾਲਾ ਹੈ,
ਚਤੁਰ ਚਕਰ ਜਾਣੇ।
ਸਾਰੇ ਚੱਕਾਂ ਦੇ ਜਾਣਨ ਵਾਲਾ,
ਚਤੁਰ ਚਕਰ ਵਰਤੀ।
ਸਾਰੇ ਚੱਕਾਂ 'ਚ ਵਰਤਣ ਵਾਲਾ ਹੈ, ਸਾਰਿਆਂ ਦੇ ਵਿੱਚ ਭਰਤੀ ਪੂਰਤੀ ਕਰਨ ਵਾਲਾ ਹੈ, ਸਾਰਿਆਂ ਦੀ ਪਾਲਣਾ ਕਰਨ ਵਾਲਾ, ਸਾਰਿਆਂ ਚੱਕਰਾਂ ਵਿੱਚ, ਚੱਕਾਂ ਵਿੱਚ
ਚਤੁਰ ਚਕਰ ਭਰਤੀ। ਚਤੁਰ ਚਕਰ ਪਾਲੇ। ਚਤੁਰ ਚਕਰ ਕਾਲੇ।
ਸਾਰਿਆਂ ਦਾ ਕਾਲ ਕਰਨ ਵਾਲਾ ਹੈ, ਸਾਰਿਆਂ ਦੇ ਪਾਸ ਰਹਿਣ ਵਾਲਾ ਹੈ, ਸੌ ਚੱਕਾਂ 'ਚ ਵਸਦਾ ਹੈ, ਸਾਰੇ ਤੈਨੂੰ ਮੰਨਦੇ ਹਨ, ਸਾਰਿਆਂ ਦੀ ਜਾਣਨ ਵਾਲਾ ਤੇ ਦਾਨ ਦੇਣ ਵਾਲਾ।
ਚਤੁਰ ਚਕਰ ਪਾਸੇ। ਚਤੁਰ ਚਕਰ ਵਾਸੇ। ਚਤੁਰ ਚਕਰ ਮਾਨਿਆ। ਚਤੁਰ ਚਕਰ ਦਾਨਿਆ। ਚਾਚਰੀ ਛੰਦ।
ਫੇਰ ਪਾੜੇ ਨੂੰ ਅੱਖਰੀ ਅਰਥ ਕਰ ਲਈਏ।
ਚਾਚਰੀ ਛੰਦ ਤੋਇ ਪ੍ਰਸਾਦ ਗੋਬਿੰਦੇ।
ਨਹੀਂ ਭਾਈ, ਚੱਕਰ ਚੱਕਰ ਤੋਂ ਚਲੋ ਉੱਥੋਂ ਪੜ੍ਹ ਲਾ ਫੇਰ। ਗੋਬਿੰਦ ਗੋਬਿੰਦੇ ਗੋ ਬਾਣੀ ਕਰਕੇ ਬਿੰਦੇ ਜਾਣਨੇ ਯੋਗ ਹੈ, ਮੁਕਤੀ ਦੇ ਦੇਣ ਵਾਲਾ ਤੇ ਮੋਹ ਨੂੰ ਕੰਦੇ ਕੱਟ ਦੇਣ ਵਾਲਾ, ਉਦਾਰਿਉ ਵਿਸ਼ੇਸ਼ ਕਰਕੇ ਦਲ ਦੇਣ ਵਾਲਾ ਸਾਰਿਆਂ ਨੂੰ, ਪਾਰਾਵਾਰ ਤੋਂ ਰਹਿਤਾ ਵਿਸ਼ੇਸ਼ ਕਰਕੇ ਪਾਲਦਾ ਸਾਰਿਆਂ ਨੂੰ, ਹਰੀਅੰਗ ਨਾਸ ਕਰ ਹਰੀਅੰਗ ਹਰੇ ਭਰੇ ਕਰਨ ਵਾਲਾ, ਸੋ ਕਰੀਅੰ ਕਰਦਾ ਸਾਰਿਆਂ ਦੇ ਤਾਈਂ, ਸੋ ਕਰੀਅੰ ਫਿਰ ਪੜ੍ਹੇ ਹਰੀਅੰ ਹਰੀਅੰਗ ਹਰਿਹਰ ਖੇਤਰ ਤੇ ਹਾਥੀ ਨੂੰ ਨਾਸ ਕੀਤਾ ਹੈ, ਕਰੀ ਨਾ ਹਾਥੀ ਦਾ ਹੁੰਦਾ।
ਗੋਬਿੰਦੇ ਮੁਕੰਦੇ ਉਦਾਰੇ ਅਪਾਰੇ ਹਰੀਅੰ ਕਰੀਅੰ ਨਿਰਨਾਮੇ ਹਰੀਅੰ ਕਰੀਅੰ
ਚੱਲ ਨਿਰਨਾਮੇ ਵਿਸ਼ੇਸ਼ ਕਰਕੇ ਨਾਮਾਂ ਤੋਂ ਰਹਿਤ ਹੈ, ਅਕਾਮੇ ਕਾਮਨਾ ਤੋਂ ਰਹਿਤ ਹੈ, ਕਾਮ ਤੋਂ ਰਹਿਤ ਹੈ।
ਨਿਰਨਾਮੇ ਅਕਾਮੇ ਭੁਜੰਗ ਪ੍ਰਯਾਤ ਛੰਦ।
ਹਾਂਜੀ।
ਚਤੁਰ ਚੱਕਰ ਕਰਤਾ
ਚਤਰ ਚੱਕਰ ਕਰਤਾ, ਚਤਰ ਚਾਰੇ ਚੱਕਾਂ ਨੂੰ ਕਰਨ ਵਾਲਾ ਹੈ, ਪੂਰਬ ਪੱਛਮ ਤੇ ਦੱਖਣ ਪਹਾੜ ਇਹਨਾਂ ਚੌਂ ਚੱਕਾਂ ਨੂੰ ਕਰਨ ਵਾਲਾ ਹੈ।
ਚਤੁਰ ਚੱਕਰ ਹਰਤਾ
ਸਤਯੁਗ ਤ੍ਰੇਤਾ ਦੁਆਪਰ ਤੇ ਕਲਯੁਗ ਇਹਨਾਂ ਨੂੰ ਹਰਨ ਵਾਲਾ ਹੈ, ਨਾਸ ਕਰਨ ਵਾਲਾ ਹੈ।
ਚਤੁਰ ਚੱਕਰ ਦਾਨੇ
ਤੇ ਚਾਰ ਚਤਰ ਚੱਕਰ ਦਾਨੇ ਉਤਮ ਮੱਧਮ ਕਨਿਸ਼ਟ ਤੇ ਨੀਚ ਇਹਨਾਂ ਨੂੰ ਦਾਨ ਦੇਣ ਵਾਲਾ ਹੈ।
ਚਤੁਰ ਚੱਕਰ ਜਾਣੇ
ਤੇ ਸਤਯੁਗ ਦੇ ਵਿੱਚ ਹੰਸਾ ਅਵਤਾਰ ਸੀ, ਤ੍ਰੇਤੇ ਵਿੱਚ ਰਾਮਾ ਅਵਤਾਰ ਸੀ, ਦੁਆਪਰ ਦੇ ਵਿੱਚ ਕ੍ਰਿਸ਼ਨ ਅਵਤਾਰ ਹੈ, ਕਲਯੁਗ ਦੇ ਵਿੱਚ ਕਲਕੀ ਅਵਤਾਰ ਹੋਵੇਗਾ। ਇਹਨਾਂ ਨੂੰ ਸਾਰਿਆਂ ਨੂੰ ਜਾਣਨ ਵਾਲਾ ਤੂੰ ਆਪ ਹੀ ਹੈ।
ਚਤੁਰ ਚੱਕਰ ਵਰਤੀ
ਤੇ ਚਤਰ ਚੱਕਰਵਰਤੀ ਖੱਤਰੀ ਬ੍ਰਾਹਮਣ ਸੂਦ ਵੈਸ ਇਹਨਾਂ ਵਿੱਚ ਵਰਤਣ ਵਾਲਾ ਵੀ ਤੂੰ ਆਪ ਹੈ।
ਚਤੁਰ ਚੱਕਰ ਭਰਤੀ
ਗ੍ਰਹਿਸਤੀ ਸੰਨਿਆਸੀ ਬ੍ਰਹਮਚਾਰੀ ਆਦਿ ਜਿਹੜੇ ਚਾਰੇ ਮੰਨੇ ਇਹਨਾਂ ਵਿੱਚ ਵੀ ਤੂੰ ਆਪ ਹੀ ਹੈ, ਭਰਤੀ ਪੂਰਤੀ ਕਰਨ ਵਾਲਾ।
ਚਤੁਰ ਚੱਕਰ ਪਾਲੇ
ਚਤਰ ਚੱਕਰ ਪਾਲੇ ਸਾਮਵੇਦ ਰਿਗਵੇਦ ਯਜੁਰਵੇਦ ਤੇ ਅਥਰਵਣ ਵੇਦ ਇਹ ਆਪ ਨੂੰ ਸਾਰੇ ਪਾਲਣਾ ਕਰਨ ਵਾਲਾ ਕਹਿੰਦੇ ਹਨ।
ਚਤੁਰ ਚੱਕਰ ਕਾਲੇ
ਸੋ ਮਨ ਚਿੱਤ ਬੁੱਧ ਹੰਕਾਰ ਜਿਹੜੇ ਹੈ, ਮਨ ਦਾ ਦੇਵਤਾ ਚੰਦਰਮਾ ਹੈ, ਬੁੱਧ ਦਾ ਦੇਵਤਾ ਬ੍ਰਹਮਾ ਹੈ, ਚਿੱਤ ਦਾ ਦੇਵਤਾ ਸੋ ਵਾਸਦੇਵ ਹੈ ਤੇ ਅੰਤःਕਰਨ ਦਾ ਦੇਵਤਾ ਰੁਦਰ ਹੈ। ਇਹਨਾਂ ਚਾਰਿਆਂ ਦਾ ਤੂੰ ਕਾਲ ਕਰਨ ਵਾਲਾ ਵੀ ਆਪ ਹੀ ਹੈ।
ਚਤੁਰ ਚੱਕਰ ਪਾਸੇ ਚਤੁਰ ਚੱਕਰ ਪਾਸੇ
ਹਾਂਜੀ। ਚਤਰ ਚੱਕਰ ਪਾਸੇ ਸਰਵਣ ਮੰਨਣ ਨਿਧਿਆਸਨ ਤੇ ਤਤਮ ਦਾ ਸੋਧਨ ਇਹਨਾਂ ਦੇ ਵਿੱਚ ਵੀ ਆ ਪਾਸ ਤੂੰ ਆਪ ਹੀ ਹੈ।
ਚਤੁਰ ਚੱਕਰ ਵਾਸੇ
ਵੈਰਾਗ ਵਿਵੇਕ ਹਠ ਸੰਪਤੀ ਮੋਖ ਇੱਛਾ ਇਹਨਾਂ ਚ ਵਸਣ ਵਾਲਾ ਵੀ ਆਪ ਹੈ।
ਚਤੁਰ ਚੱਕਰ ਮਾਨੇ
ਸਨਕ ਸਨੰਦਨ ਸਨਾਤਨ ਤੇ ਸੰਤ ਕੁਮਾਰੇ ਸਾਰੇ ਤੈਨੂੰ ਮੰਨਦੇ ਹਨ ਚਾਹਾਂ ਚੱਕਾਂ ਦੇ।
ਚਤੁਰ ਚੱਕਰ ਦਾਨੇ
ਚਾਰ ਜੂਹ ਮੰਨੇ ਹਨ, ਬਲ ਭੱਦਰ ਅਸਸਥਾਮਾ ਹੈ ਤੇ ਦਰੋਣਾ ਚਾਰ ਅਰਕ ਤੇ ਭੀਸ਼ਮ ਪਤਾਮਾ, ਇਹ ਵੀ ਸਾਰਿਆਂ ਨੂੰ ਤੂੰ ਦਾਨ ਦੇਣ ਵਾਲਾ।
ਨਾ ਮਿੱਤਰੈ ਨਾ ਪਰਮੰ ਨਾ ਪਿਤਰੈ
ਨਾ ਤੇਰਾ ਕੋਈ ਮਿੱਤਰ ਹੈ, ਨਾ ਭਰਮ ਹੈ ਤੈਨੂੰ ਕੋਈ, ਨਾ ਪਿੱਤਰ ਹੈ, ਤੂੰ ਪਿੱਤਰ ਨਾਮ ਸੇਵਕ ਦਾ, ਨਾ ਤੂੰ ਸੇਵਕ ਵੀ ਨਹੀਂ ਕਿਸੇ ਦਾ, ਨਾ ਸਰੀਰ ਹੈ ਤੇਰਾ ਕੋਈ, ਨਾ ਕਾਏ ਫੇਰ ਪੜ ਪਹਿਲਾਂ, ਨਾ ਕਰਮ ਨਿਤ ਨਿਮਿਤ ਆਦਿਕ, ਨਾ ਕਾਇਆ ਸਰੀਰ ਹੈ, ਜੰਮਣ ਤੋਂ ਰਹਿਤ ਹੈ, ਅਜਾਏ ਜਿੱਤਣ ਤੋਂ ਰਹਿਤ ਹੈ, ਅਜਾਏ ਫੇਰ ਪੜ, ਅਜਾਏ ਇਸਤਰੀ ਤੋਂ ਰਹਿਤ ਹੈ, ਨਾ ਕੋਈ ਚਿੱਤਰਕਾਰੀ ਹੈ, ਨਾ ਕੋਈ ਮਿੱਤਰ ਹੈ, ਪਰੇ ਆਸਰਾ ਰੂਪ ਹੈ, ਪਵਿੱਤਰ ਸਰੂਪ ਸੁਧ ਰੂਪ ਹੈ,
ਨਾ ਕਰਮੰ ਨਾ ਕਾਏ ਨਾ ਕਰਮੰ ਨਾ ਕਾਏ ਅਜਨਮੰ ਅਜਾਏ ਨਾ ਚਿਤਰੈ ਅਜਾਏ ਨਾ ਚਿਤਰੈ ਨਾ ਮਿੱਤਰੈ ਪਰੇ ਹੈ ਪਵਿੱਤਰੈ ਪ੍ਰਥੀਸੈ
ਪਿਰਥੀਸੈ ਧਰਤੀ ਦਾ ਇਸ ਰੂਪ ਹੈ, ਦਿਸਣ ਤੋਂ ਰਹਿਤ ਹੈ, ਅਦ੍ਰਿਸ਼ੈ ਅਦ੍ਰਿਸ਼ਟਾ ਰੂਪ ਹੈ।
ਅਦੀਸੈ ਅਦ੍ਰਿਸੈ ਅਕਰਸੈ।
ਅਕਰਿਸ ਖਿੱਚਣ ਵਾਲਾ ਸਾਰਿਆਂ ਨੂੰ।